ਸਿੰਪਲ ਜਿਹੀ ਗੱਲ ਆ, ਮੈਂ ਇਸ ਬੰਦਾ ਹੁਣ ਕੁਝ ਨਹੀਂ ਕਰ ਸਕਦੀ ਕਿ ਮੇਰੇ ਕੇਸ 'ਚ ਧੋਖਾਧੜੀ ਨਾਲ ਮੇਰੇ ਤੋਂ ਹੋ ਗਿਆ ਬਰੀ।
ਉਹ ਪਾਵੇ ਤਾਂ ਸਹੀ ਇੱਕ ਵਾਰ, ਤੈਨੂੰ ਪਤਾ ਤਾਂ ਪੂਰਾ ਟੱਬਰ ਅੰਦਰ ਜਾਊਗਾ।
ਬੜੀ ਬੁਰੇ ਤਰੀਕੇ ਨਾਲ ਫਸੇਗਾ ਇਹ ਟੈਟੂਆਂ ਵਾਲਾ ਮੁੰਡਾ। manjeet kaur ਪਾਉਣ ਵਾਲੀ ਹੈ ਹੁਣ ਇਸ ਤੇ ਅਸਲੀ ਕਾਰਵਾਈ। manjeet kaur ਦੀ ਇੱਕ ਕੁੜੀ ਨਾਲ ਕਾਲ ਰਿਕਾਰਡਿੰਗ ਵਾਇਰਲ ਹੋਈ ਹੈ, ਜਿਸ ਵਿੱਚ ਉਹ ਕੁੜੀ ਵੀ ਦੱਸਦੀ ਹੈ ਕਿ ਇਹਨੇ ਮੇਰੇ ਨਾਲ ਵੀ ਸੇਮ ਉਹੀ ਕੰਮ ਕੀਤਾ ਹੈ। ਪਹਿਲਾਂ ਇਹ ਵਿਆਹ ਦੇ ਲਾਰੇ ਲਾਉਂਦਾ ਰਿਹਾ ਤੇ ਫਿਰ ਇਹਨੇ ਮੈਨੂੰ ਸਾਰੇ ਆਪਣੇ ਘਰਦਿਆਂ ਨਾਲ ਮਿਲਾਇਆ, ਘਰ ਲੈ ਕੇ ਗਿਆ ਤੇ ਐਵੇਂ ਟਰੀਟ ਕੀਤਾ ਜਿਵੇਂ ਕਿ ਸੱਚੀ ਮੈਂ ਘਰ ਦੀ ਇੱਕ ਮੈਂਬਰ ਹੋਵਾਂ, ਤੇ ਪੂਰਾ ਵਿਸ਼ਵਾਸ ਬਣਾ ਕੇ ਤੇ ਬਾਅਦ ਚ ਜਿਵੇਂ manjeet kaur ਨੂੰ ਧੋਖਾ ਦਿੱਤਾ, ਉਸੇ ਤਰ੍ਹਾਂ ਦੂਜੀ ਕੁੜੀ ਨੂੰ ਵੀ ਧੋਖਾ ਦੇ ਗਿਆ। ਕੁੜੀ ਨੇ ਆਪਣੀ ਕਹਾਣੀ manjeet kaur ਨੂੰ ਦੱਸੀ ਹੈ।
ਤੇ ਮੈਨੂੰ
ਗੱਲ ਸੁਣੋ, ਜਦੋਂ ਇਹਨਾਂ ਨੇ ਇਹ ਚੀਜ਼ ਹੀ ਬੋਲਦੀ ਸੀ ਕਿ ਵੀ ਰਿਸ਼ਤੇਦਾਰੀਆਂ ਨਿਭਾਉਣੀਆਂ ਹਨਾ, ਫਿਰ ਮੈਨੂੰ ਘਰੇ ਜਾਂਦੇ ਨੂੰ ਕੀ ਡਰ ਲੱਗਦਾ ਸੀ?
ਹਾਂ।
ਯਾਰ, ਮੈਂ ਇੱਕ ਯਕੀਨ ਕਰਕੇ ਘਰੇ ਗਈ ਹਨਾ, ਚਲੋ ਇਹ ਬੰਦੇ ਨੇ ਗੇਟ ਖੋਲ੍ਹਿਆ, ਪਿੱਛੇ ਦੇ ਮਾਮੇ ਦਾ ਮੁੰਡਾ।
ਦੋਸਤੋ, ਹੋ ਸਕਦਾ ਹੈ ਕੁੜੀਆਂ ਦੀ ਵੀ ਗਲਤੀ ਹੋਏ, ਪਰ ਤੁਸੀਂ ਵੇਖ ਸਕਦੇ ਹੋ ਕਿਵੇਂ ਇਹ ਟੈਟੂਆਂ ਵਾਲਾ ਮੁੰਡਾ ਵਿਆਹ ਦਾ ਲਾਰਾ ਲਾ ਕੇ ਕੁੜੀ ਨੂੰ ਆਪਣੇ ਸਾਰੇ ਪਰਿਵਾਰ ਨਾਲ ਵੀ ਮਿਲਾ ਲੈਂਦਾ ਹੈ ਤੇ ਫਿਰ ਜਦੋਂ ਇਤਬਾਰ ਹੋ ਜਾਂਦਾ ਕੁੜੀ ਨੂੰ, ਫਿਰ ਫਾਇਦਾ ਚੁੱਕ ਕੇ ਪਿੱਛੇ ਹਟ ਜਾਂਦਾ ਹੈ। manjeet kaur ਤੇ ਦੂਜੀ ਕੁੜੀ ਨਾਲ ਬਿਲਕੁਲ ਸੇਮ ਸੇਮ ਕੰਮ ਹੋਇਆ ਹੈ ਤੇ ਬਾਅਦ ਵਿੱਚ ਇਹਨਾਂ ਨੂੰ ਜੋ ਆ ਫੋਟੋਆਂ ਵੀ ਵਾਇਰਲ ਕਰਨ ਦੀ ਧਮਕੀ ਦਿੰਦਾ ਹੈ ਤੇ ਟੈਟੂਆਂ ਵਾਲੇ ਦੀ ਸਾਜ਼ਿਸ਼ 'ਚ ਪਈਆਂ ਦੋ ਕੁੜੀਆਂ ਹੁਣ ਇਕੱਠੀਆਂ ਹੋ ਗਈਆਂ ਨੇ ਤੇ ਇਹ ਵੇਖ ਕੇ ਲੱਗਦਾ ਹੈ ਕਿ ਹੁਣ ਇਹ ਕੁੜੀਆਂ ਜਲਦੀ ਇਹਦੇ ਤੇ ਵੱਡੀ ਕਾਰਵਾਈ ਪਾਉਣਗੀਆਂ। ਬਾਕੀ ਦੋਸਤੋ, ਇਸ ਗੱਲਬਾਤ 'ਚ ਤੁਹਾਨੂੰ ਕੌਣ ਸੱਚਾ ਲੱਗਦਾ ਹੈ, ਇਹ ਦੋ ਕੁੜੀਆਂ ਜਾਂ ਇਹ ਟੈਟੂਆਂ ਵਾਲਾ ਮੁੰਡਾ? ਜ਼ਰੂਰ ਕਮੈਂਟ ਕਰਕੇ ਸਾਨੂੰ ਆਪਣੇ ਵਿਚਾਰ ਦੱਸੋ ਤੇ ਕੁੜੀਆਂ ਨਾਲ ਜੋ ਧੱਕਾ ਹੋਇਆ ਹੈ, ਇਹਨਾਂ ਨੂੰ ਇਨਸਾਫ ਦਿਵਾਉਣ ਲਈ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ।